ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ billa grala ਜੀ ਦਾ ਯੂਟਿਊਬ ਚੈਨਲ ਤੇ ਮੈਂ ਹਾਂ ਗੁਰਦੇਵ ਧਾਲੀਵਾਲ ਤੇ ਮੇਰੇ ਨਾਲ ਨੇ ਚਰਨਜੀਤ ਘਈ। ਸੋ ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ, ਅਸੀਂ ਲਗਾਤਾਰ ਪਾਕਿਸਤਾਨ ਦੀ ਯਾਤਰਾ ਤੇ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਕਰ ਰਹੇ ਹਾਂ ਤੇ ਹੁਣ ਸਾਡੀ ਇਹ ਯਾਤਰਾ ਆਖਰੀ ਪੜਾਅ ਤੇ ਹੈ। ਇਸ ਵੇਲੇ ਅਸੀਂ ਬੈਠੇ ਹਾਂ ਲਾਹੌਰ ਦੇ ਵਿੱਚ ਤੇ ਲਾਹੌਰ ਦੇ ਵਿੱਚ ਗੁਰਦੁਆਰਾ ਡੇਰਾ ਸਾਹਿਬ, ਉਹ ਗੁਰਦੁਆਰਾ ਸਾਹਿਬ ਜਿੱਥੇ ਸਿੱਖੀ ਦੇ ਵਿੱਚ ਸ਼ਹੀਦੀਆਂ ਦੀ ਪਿਰਤ ਪਾਈ ਗਈ, ਸ਼ਹੀਦੀਆਂ ਦੀ ਨੀਂਹ ਰੱਖੀ ਗਈ, ਕਿਉਂਕਿ ਸਾਡੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਇਸ ਸਥਾਨ ਤੇ ਤੱਤੀ ਤਵੀ ਤੇ ਬਿਠਾ ਕੇ ਜ਼ਾਲਮਾਂ ਵੱਲੋਂ ਸ਼ਹੀਦ ਕੀਤਾ ਗਿਆ। ਸੋ ਅਸੀਂ ਦਰਸ਼ਨ ਦੀਦਾਰੇ ਕਰ ਰਹੇ ਸੀ। ਇੱਥੇ ਸਾਨੂੰ ਦਰਸ਼ਨ ਹੋਏ ਭਾਈ ਮਰਦਾਨਾ ਜੀ ਦੀ ਕੁਲ ਦੀ ਅੰਸ ਬੰਸ ਦੇ ਵਿੱਚੋਂ, ਉਹਨਾਂ ਦੀ ਕੁਲ ਦੇ ਵਿੱਚੋਂ 18ਵੀਂ ਪੀੜ੍ਹੀ ਭਾਈ ਲਾਲ ਜੀ ਦੇ ਬੇਟਿਆਂ ਦਾ। ਸੋ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਤੁਹਾਡੇ ਮੁਖਾਤਬ ਕਰਦੇ ਹਾਂ। ਉਹ ਸਾਹਮਣੇ ਬੈਠੇ ਨੇ, ਆਓ ਉਹਨਾਂ ਕੋਲ ਚੱਲਦੇ ਹਾਂ ਤੇ ਨਾਲੇ ਉਹਨਾਂ ਦੇ ਦਰਸ਼ਨ ਦੀਦਾਰੇ ਤੁਹਾਨੂੰ ਕਰਦੇ ਹਾਂ ਤੇ ਤੁਹਾਨੂੰ ਵੀ ਉਹਨਾਂ ਦੇ ਰੂਬਰੂ ਕਰਦੇ ਹਾਂ। ਜੀ ਸੰਗਤ ਜੀ, ਆਓ ਜੀ ਚੱਲਦੇ ਹਾਂ। ਜਿਹੜੇ ਸ਼ਖਸ ਮੌਜੂਦ ਨੇ, ਜੋ ਹਸਤੀਆਂ ਮੌਜੂਦ ਨੇ, ਇਹ ਬਾਬਾ ਮਰਦਾਨਾ ਜੀ ਦੀ ਅੰਸ ਬੰਸ ਦੇ ਵਿੱਚੋਂ। ਸੋ ਆਓ ਇਹਨਾਂ ਨੂੰ ਤੁਹਾਡੇ ਮੁਖਾਤਬ ਕਰਦੇ ਹਾਂ, ਗੱਲਬਾਤ ਕਰਦੇ ਹਾਂ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਪਹਿਲਾਂ ਆਪਣੇ ਬਾਰੇ ਦੱਸੋ ਜੀ ਤੁਸੀਂ ਥੋੜ੍ਹਾ ਜਿਹਾ, ਤੁਸੀਂ ਕਿੱਥੇ ਰਹਿੰਦੇ ਹੋ, ਕਿੱਥੋਂ? ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਨਈਮ ਤਾਹਿਰ ਲਾਲ, ਭਾਈ ਮੁਹੰਮਦ ਹੁਸੈਨ ਲਾਲ, ਬਾਬਾ ਲਾਲ ਜੀ ਦੇ ਬੇਟੇ, 18ਵੀਂ ਅੰਸ਼ ਲਾਹੌਰ ਤੋਂ। ਬਾਬਾ ਮਰਦਾਨਾ ਜੀ, ਜਿਹੜੇ ਕਿ ਗੁਰੂ ਨਾਨਕ ਜੀ ਦੇ ਬੜੇ ਪਿਆਰੇ ਸਨ, ਔਰ ਉਹ ਪੈਗਾਮ ਜਿਹੜਾ ਗੁਰੂ ਨਾਨਕ ਜੀ ਦੇ ਕੇ ਗਏ ਲੋਕਾਂ ਨੂੰ, ਪਿਆਰ ਮੁਹੱਬਤ, ਔਰ ਕੀਰਤਨ ਰਾਹੀਂ ਉਹੀ ਵੰਡਦੇ ਆ ਰਹੇ ਆ ਸਾਡੇ ਵੱਡ ਵਡੇਰੇ। ਤੇ 18ਵੀਂ ਅੰਸ਼ ਤੱਕ ਆ ਗਏ ਆ। ਤੇ ਗੁਰੂ ਨਾਨਕ ਜੀ ਦਾ ਕੌਲ ਸੀ ਕਿ ਮਰਦਾਨਿਆ, ਤੇਰੀਆਂ 21 ਕੁਲਾਂ ਤਾਰੀਆਂ, ਤੇ 18ਵੀਂ ਕੁਲ ਤੱਕ ਆ ਗਏ ਆ। ਤੇ 21 ਤੇ ਕੀਰਤਨ ਕਰਨ ਗੀਆਂ, ਲੇਕਿਨ ਸਾਡੀ ਖੁਆਇਸ਼ ਹੈ ਕਿ ਅੱਗੇ ਵੀ, ਜਿਵੇਂ ਅੱਜ ਮੈਂ ਕਹਿਣਾ ਹੁੰਦਾ ਕਿ ਜਿਵੇਂ ਅੱਜ ਬੈਠੇ ਆ, ਮੇਰੀ ਖੁਆਇਸ਼ ਹੈ ਕਿ ਜਦੋਂ ਵੀ ਸਿੱਖ ਪੰਥ ਕਿਤੇ ਸਮਾਗਮ ਤੇ ਆਉਣ ਜਾਂ ਇਹੋ ਜਿਹੇ ਸਮਾਗਮ ਹੋਣ, ਲੋਕ ਇਕੱਠੇ ਹੋਣ, ਤੇ ਭਾਈ ਮਰਦਾਨਾ ਜੀ ਦਾ ਜਿਹੜਾ DNA ਉਹ ਜ਼ਰੂਰ ਇੰਜ ਬੈਠਾ ਹੋਵੇ। ਮੇਰੀ ਇਹ ਖੁਆਇਸ਼ ਹੈ ਕਿ ਗੁਰੂ ਨਾਨਕ ਜੀ ਇਹ ਮੇਰੀ ਖੁਆਇਸ਼ ਨੂੰ ਪੂਰਾ ਕਰਨ ਕਿ ਖਾਲੀ ਇਹ ਨਹੀਂ ਕਿ ਕਿਤਾਬ 'ਚ ਲਿਖਿਆ ਹੋਵੇ ਕਿ ਜੀ ਭਾਈ ਮਰਦਾਨਾ ਹੈਗਾ ਸੀ ਜਾਂ ਅੱਗੋਂ ਅੰਸ ਬੰਸ ਹੈਗੀ ਸੀ। ਮੇਰੀ ਦਿਲੀ ਖੁਆਇਸ਼ ਹੈ ਕਿ ਉਹ ਭਾਈ ਮਰਦਾਨਾ ਜੀ ਦਾ DNA ਬੈਠਾ ਹੋਵੇ ਤੇ ਇੰਜ ਹੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਦਾ ਹੋਵੇ। ਜੋ ਤੁਸੀਂ ਪਿਆਰ ਦਿੰਦੇ ਹੋ, ਔਰ ਜੋ ਮੁਹੱਬਤ ਕਰਦੇ ਹੋ, ਇਹੀ ਪਿਆਰ ਨੂੰ ਉਹ ਅੱਗੇ ਵੀ ਵੇਖਣ।
ਜੀ, ਹੁਣ ਤੁਸੀਂ ਕਿੱਥੇ ਰਹਿੰਦੇ ਹੋ, ਇੱਥੇ ਲਾਹੌਰ 'ਚ ਜਾਂ ਪਾਕਿਸਤਾਨ 'ਚ ਕਿਹੜੀ ਜਗ੍ਹਾ ਤੇ?
ਹਾਂਜੀ, ਅਸੀਂ ਨਾ ਲਾਹੌਰ 'ਚ ਹੀ ਰਹਿੰਦੇ। ਗਾਜ਼ੀ ਆਬਾਦ ਹੈਗਾ ਇਲਾਕਾ, ਇੱਥੋਂ 8-10 ਕਿਲੋਮੀਟਰ, ਇੰਨੀ ਦੂਰ ਨਹੀਂ ਹੈਗਾ।
اوتھے رہندے اسیں، محلہ حسین پورہ، غازی آباد، لاہور۔ ایتھے لاہور اسیں رہندے۔ جدوں دے پارٹیشن ہوئی سی، جدوں ساڈے وڈ وڈیرے آئے نیں ایتھے، تے چونا منڈی شہر، اوتھوں دی جم پل اسیں، ایتھے ای رہے آں۔ تے ہن اوہ تھوڑا کو اگے چلے گئے آ، 1970 چ چلے گئے ساں۔ تے یعنی کہ لاہور دے ای آں جدوں دے اوتھوں انڈیا چوں آئے۔
بابا جی دس رہے سی وی پہلاں شری گوئندوال صاحب رہندے سی پنجاب، کیرتن کردے سی۔ ہاں، اوہدے
دیکھو جی، پارٹیشن توں پہلوں نا، ہاں جی، ساڈی جیہڑی ربابیاں دے خاندان سی، اوہ سارے انڈیا چ ای سن۔ ہاں۔ اور نا حضوری راگی سن، کیونکہ کیرتن مردانے کے ای کردے سن۔ تے گوئندوال صاحب، بوہلی صاحب گردوارہ، ہاں، اوتھے اک رہائش ملی ہوئی سی سانوں، میرے دادا جی نوں، نانا جی نوں، تے اوہ اٹھ بھرا سن میرے ابا جی، یعنی کہ تائے چاچے اٹھ سن۔ تے میرے دادا جی بھائی رحمت علی رحمو، میرے نانا جی بھائی چراغ دین، ایہہ دوویں بھرا بھرا سی۔ اور میرے تایا جی بھائی ارشاد احمد، ایہہ حضوری راگی سن گردوارہ بوہلی صاحب، گوئندوال صاحب۔ اوتھے ای رہندے سی، اوتھوں دی پیدائش تے اوتھوں دے حضوری راگی سن۔ جتھے 84 پوڑیاں نیں، جیہڑی جون بدل جاندی اے تے اوہ 84 پوڑیاں نیں، گرو امرداس جی دے کیس نیں۔ اور داس بڑی دفعہ اسیں اوتھے گئے آں، اپنا گھر وی دیکھیا ہویا۔ حالی تک اوتھوں دے منیجر سن، اوہ جاندے سن چنگی طرح۔ تے بڑا دل خوش ہوندا سی اوہ ویکھ کے اپنے گھر نوں کہ ایتھے ساڈے وڈ وڈیرے، اپنے ابا جی دے نال جاندے ساں کہ ایتھے رہندے سن۔ اور ایس توں علاوہ سیس گنج گردوارہ دلی، اوتھے میرے تایا جی شیخ محمد بوٹا، اگوں بھائی موتی، اوہناں دے پھپھی دے بیٹے، تے ایہہ اوتھوں دے حضوری راگی سن۔ امرتسر ربابیاں دیاں 12 جوڑیاں بہندیاں سن، جیہڑے دن رات کیرتن کردیاں سن۔ تے ایہہ جیہڑی سیوا گرو نانک جی نے بخشی بابے مردانے نوں، تے ایہہ سیوا نبھاندے سن پارٹیشن توں پہلوں۔ فیر جدوں پارٹیشن ہو گئی تے فیر ایہہ سارے ایدھر آ گئے اور سنگتاں نے ہی چھڈ کے آئی، سنگت ہی کہندی تسیں چلے جاؤ، کیونکہ موقع اوہو جیہا بنیا ہویا سی نا کہ تسیں ساڈے کیرتنی ہو، ربابی ہو، تے تسیں یعنی کہ حفاظت نال اوتھے چلے جاؤ تے تہانوں کوئی نقصان نہ ہووے۔ تے پہلوں پارٹیشن توں پہلوں سارے حضوری راگی ساڈے مردانے کے ہی تھے، ربابی سن سارے۔
اچھا، جیویں سماں بدلیا، ہن جیویں ماڈرن سماں آیا ہے نا، ہور انسٹرومنٹ وی بہت آ گئے نیں۔ ہن وی رباب نال ہی کیرتن کردے ہو یا ہور چیزاں وی ایڈ ہو گئیاں نال نال؟
دیکھو جی، ایڈ تے جو مرضی کر دئیے، لیکن اسیں ہارمونیم تے کردے۔ بابا لال جی وی ہارمونیم تے ہی کردے سن۔ اچھا۔
کیونکہ پارٹیشن توں پہلوں وی کوئی رباب وجائی نہیں کسے نے، تے نہ ہی پارٹیشن توں بعد وجائی۔
اچھا، ٹھیک ہے۔
ٹھیک ہے۔ تے ایہہ لے کے ٹرن ڈئے آ تے کیرتن 18ویں کل تک آ گئی، لیکن جیہڑا اج کل دور ہے، ٹیکنالوجی دا دور ہے، کوئی بچہ اگے نہیں آندا ساڈا۔ تہانوں پتہ کہ ہر چیز چ ایہہ چیز ہے، لیکن ایہہ جیہڑا لے کے ٹر رہے آ، 21 ਕੁਲਾਂ ਤਾਰੀਆਂ، میں اگے وی کہیا، گرو نانک جی نے 21 ਕੁਲਾਂ ਤਾਰੀਆਂ، ایہہ اوہناں دا پورا ہونا تے اگوں تک جائے گا۔
ٹھیک ہے۔
ٹھیک ہے جی۔ تے کوشش ایہی ہیگی آ کہ اگے بچیاں نوں لائیے اپنیاں نوں۔ جی۔ تھوڑا جیہا تہانوں سلوک سنانا۔
سلوک سنا دیو، ہاں جی بابا۔
سلوک سنا دینا تہانوں، کیونکہ وقت وی نال سپیکر وی لگا۔
جی، جی۔
پراتم ریت اکھنڈ کیرتن ہیگا۔ ਸਾਜਨ ਤੇਰੇ ਚਰਨ ਕੀ, ਸਾਜਨ ਤੇਰੇ ਚਰਨ ਕੀ, ਹੋਏ ਰਿਹਾਂ ਸਦ ਧੂੜ, ਹੋਏ ਰਿਹਾਂ ਸਦ ਧੂੜ, ਸਾਜਨ ਤੇਰੇ ਚਰਨ ਕੀ, ਸਾਜਨ ਤੇਰੇ ਚਰਨ ਕੀ, ਸਾਜਨ ਤੇਰੇ ਚਰਨ ਕੀ, ਹੋਏ ਰਿਹਾਂ ਸਦ ਧੂੜ, ਸਾਜਨ ਤੇਰੇ ਚਰਨ ਕੀ, ਸਾਜਨ ਤੇਰੇ ਚਰਨ ਕੀ, ਹੋਏ ਰਿਹਾਂ ਸਦ ਧੂੜ। ਤੂੜੀ ਵਿੱਚ ਲੋ ਲੰਦਰੀ ਸੋਹਾਂ, ਨਾਨਕ ਤੈ ਸੋ ਨਾਲੇ, ਸਾਜਨ ਤੇਰੇ ਚਰਨ ਕੀ, ਹੋਏ ਰਿਹਾਂ ਸਦ ਧੂੜ। ਆਸਾ ਦੀ ਵਾਰ ਚ ਸਾਹਿਬਾਂ ਦਾ ਫਰਮਾਨ ਹੈ। ਡਾਨ ਮਹੰਡਾ ਤਲੀ ਖਾਕ, ਜੇ ਮਿਲੇ ਤਾਂ ਮਸਤਕ ਲਾਈਏ, ਕੂੜਾ ਲਾਲਚ ਛੱਡੀਏ, ਹੋਏ ਇੱਕ ਮਨ ਅਲਖ ਧਿਆਈਏ, ਫਲ ਤਾਂ ਵੇਹੋ ਪਾਈਏ, ਜਾਂ ਵੇਹੀ ਕਾਰ ਕਮਾਈਏ। ਜੇ ਹੋਵੇ ਪੂਰਬ ਲਿਖਿਆ, ਤਾਂ ਧੂੜ ਤਿਨ੍ਹਾਂ ਦੀ ਪਾਈਏ, ਪਾਈਏ। ਸਾਜਨ ਤੇਰੇ ਚਰਨ ਕੀ। ਪਾਰਬ੍ਰਹਮ ਪਰਮੇਸਰ ਸਤਿਗੁਰ ਆਪੇ ਕਰਨੇ ਹਾਰਾ, ਚਰਨ ਧੂੜ ਤੇਰੀ ਸੇਵਕ ਮੰਗੇ, ਤੇਰੇ ਦਰਸ਼ਨ ਕੋ ਬਲਿਹਾਰਾ, ਬਲਿਹਾਰਾ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂੜ, ਸਾਜਨ ਤੇਰੇ ਚਰਨ ਕੀ। ਨਾਨਕ ਸਰਨ ਤੁਹਾਰੀਆਂ, ਨਾਨਕ ਸਰਨ ਤੁਹਾਰੀਆਂ, ਪੇਖੋ ਸਦਾ ਹਜੂਰ, ਸਾਜਨ ਤੇਰੇ ਚਰਨ ਕੀ। ਐਨੀ ਕੁ ਬੇਨਤੀ ਕਰੋ। ਇਹਨੂੰ ਕਹਿੰਦੇ ਅਖੰਡ ਕੀਰਤਨ। ਬਾਣੀ ਦੀ ਬਾਣੀ ਦੇ ਨਾਲ ਵਿਆਖਿਆ, ਬਾਹਰੋਂ ਕੁਛ ਨਹੀਂ ਪਾਇਆ। ਤੇ ਇਹ ਵੱਡਿਆਂ ਦਾ, ਇਹ ਸਾਡਾ ਪੁਰਾਣਾ ਪ੍ਰੀਤ, ਇਸ ਤਰ੍ਹਾਂ ਹੀ ਕੀਰਤਨ ਕਰਦੇ ਸਨ। ਤੇ ਉਸ ਤਰ੍ਹਾਂ ਹੀ ਅਸੀਂ ਕੋਸ਼ਿਸ਼ ਕਰਨੀ, ਉਸ ਤਰ੍ਹਾਂ ਹੀ ਕਰਨੇ। ਇਹਨੂੰ ਕਹਿੰਦੇ ਅਖੰਡ ਕੀਰਤਨ।
ਵਾਹ ਜੀ, ਬਹੁਤ ਆਨੰਦ, ਕੋਈ ਸ਼ਬਦ ਨਹੀਂ ਕਹਿਣ।
ਕੋਈ ਗੱਲ ਨਹੀਂ।
ਅੱਛਾ, ਜਿੱਦਾਂ ਹੁਣ ਸਿੱਖ ਸੰਗਤਾਂ ਤੁਹਾਨੂੰ ਮਿਲ ਰਹੀਆਂ ਇੱਥੇ, ਮੁਹੱਬਤ ਦੇ ਰਹੀਆਂ ਹਨਾ, ਤੇ ਉੱਦਾਂ ਜਦੋਂ ਸਮਾਂ ਬਦਲਿਆ, ਕਈ ਚੀਜ਼ਾਂ ਬਦਲ ਗਈਆਂ ਨਾ, ਜੇ ਪਾਰਟੀਸ਼ਨ ਹੋਇਆ, ਜੇ ਵੋ ਕਰਕੇ, ਤੇ ਉਹ ਤੁਹਾਨੂੰ ਮਰਦਾਨਾ ਜੀ ਦੀ ਕੁਲ ਦਾ ਹੋਣ ਦਾ ਮਾਣ ਮਿਲਦਾ ਰਿਹਾ ਹਮੇਸ਼ਾ ਹੀ, ਤੁਹਾਨੂੰ ਸਤਿਕਾਰ ਉਸ ਚੀਜ਼ ਦਾ?
ਹਾਂਜੀ, ਦੇਖੋ ਜੀ, ਸਤਿਕਾਰ ਜਿਹੜਾ ਨਾ ਸੰਗਤਾਂ ਤੇ ਸ਼ੁਰੂ ਤੋਂ ਦਿੰਦੀਆਂ ਆ ਰਹੀਆਂ। ਔਰ ਇੰਡੀਆ 'ਚ ਅਸੀਂ ਸਾਲ 'ਚ ਚਾਰ ਚਾਰ ਦਫਾ ਜਾਂਦੇ ਰਹੇ 2012 ਤੱਕ। ਤੇ 2012 'ਚ ਚੜ੍ਹਾਈ ਕੀਤੀ ਸਾਡੇ ਵਾਲਦ ਜੀ ਨੇ। ਤੇ ਉਹ ਥੋੜ੍ਹਾ ਵੀਜ਼ੇ ਦਾ ਖ਼ਤਮ ਹੋਇਆ, ਲੇਕਿਨ ਸੰਗਤਾਂ ਦਾ ਪਿਆਰ ਬਹੁਤ ਜ਼ਿਆਦਾ ਹੈ, ਕਿਉਂਕਿ ਇਹ ਦੇਣ ਜਿਹੜੀ ਬਾਬੇ ਨਾਨਕ ਦੀ ਹੈ, ਇਹ ਘਟ ਨਹੀਂ ਸਕਦੀ, ਵਧੇਗੀ। ਸੰਗਤਾਂ ਦੇ ਪਿਆਰ ਨਾਲ ਹੀ ਅਸੀਂ ਅੱਗੇ ਜਾਂਦੇ ਪਏ ਹਾਂ ਨਾ। ਤੇ ਇਹ ਬੱਚਾ ਜੀ ਬੜੀ ਖਿਦਮਤ ਕਰ ਰਿਹਾ, ਯੂਟਿਊਬਰ ਹੈ, ਕੰਮ ਵੀ ਕਰਦਾ ਹੈ। ਔਰ ਇਹ ਬੜਾ ਨਜ਼ਦੀਕੋਂ ਇਹਨੇ ਦੇਖਿਆ, ਪਤਾ ਨਹੀਂ ਕੀ ਇਹਨੂੰ ਨਜ਼ਰ ਆਇਆ, ਕੀ ਬਾਬੇ ਨੇ ਦਿਖਾਇਆ, ਤੇ ਇਹ ਨਾਲ ਨਾਲ ਹੀ। ਤੇ ਉਹ ਬਾਬੇ ਦਾ ਪਿਆਰ ਸੰਗਤਾਂ ਦਿੰਦੀਆਂ ਪਈਆਂ। ਤੇ ਇਹ ਦੌਰ ਕਹਿੰਦੇ ਬਦਲਣਾ।
ਹਾਂ, ਬਿਲਕੁਲ।
12 ਸਾਲ ਬਾਅਦ ਸੁਣੀ ਗਈ ਦੁਬਾਰਾ ਸਾਡੀ ਕਿ ਦੁਨੀਆ ਹੁਣ ਅੱਗੇ ਪਿੱਛੇ ਹੈ, ਕਿ ਉਹ ਜਿਹੜੀ ਮੇਰਾ ਖਾਬ ਸੀ ਮੇਰਾ, ਉਹ ਲੱਗਦਾ ਪੂਰਾ ਹੋ ਜਾਣਾ। ਕਿ ਜਿਹੜਾ 21 ਤੇ ਤਾਰੀਆਂ ਬਾਬੇ ਨਾਨਕ ਨੇ, ਹੁਣ 31 ਤੱਕ ਜਾਵੀਂ, ਤੋ ਇਹ ਤੁਹਾਡੀ ਵਸਾਤਤ ਨਾਲ, ਤੁਹਾਡੀ ਕੋਸ਼ਿਸ਼ ਨਾਲ ਹੋਏਗਾ। ਇਹ ਬਾਬੇ ਨਾਨਕ ਨੇ ਕਰਨਾ ਹੈ। ਔਰ ਕੀਰਤਨ ਅਸੀਂ ਸਿਖਾਣਾ ਬੱਚਿਆਂ ਨੂੰ।
ٹھیک اے، کیونکہ اسیں پروفیشنلی کیرتنی تے نہیں ہیگے، اسیں تے ایتھے اپنا کم کار کرنے آں۔ ہیں؟
تہاڈے بچے کر رہے نیں ہن نال اوداں اگلی پیڑھی؟
بس تھوڑے تھوڑے نال لائے نیں۔ اوہ بڑی جلدی دساں گا میں۔ اک اکیڈمی بناواں گا، گھر کمرہ بناندے پئے آں۔ ٹھیک اے۔ اوہ چ اکیڈمی بناواں گے، بچیاں نوں دساں گے، تھوڑا اوہناں نوں یوٹیوب تے پاواں گے، تھوڑا اوہناں دا ذرا ذہن کھولاں گے کہ دیکھو، ایہہ چیزاں نہیں نا دیکھدے بچے، نہ ای آندے نیں۔ ہن ایہہ دیکھن تے اوہناں نوں پتا لگے کہ کنی رسپیکٹ ہیگی۔
بہت، میں اوہی کہنا کنا
اوہ ٹی وی تے وی ویکھدے نیں، لیکن ایس پاسے نہیں، بھتیجے نیں، بھنیویں نیں، سارے نیں۔
بہت وڈا مان اے۔
اوہناں نوں میں اگے کراں گا۔ میں کی گرو نانک نے کرنا اے، ارداس کیتی ہوئی اے، لیکن ہن اوہ وقت آ گیا، ایہہ جیہڑے تہاڈا میڈیا آ گیا یا تے ایہدے وچ لوکی پچھن وی ڈئے نیں، پچھ گچھ کردے پئے نیں۔ تے ہن اک ہور میری وساطت نال اک تسیں ہائی لائٹ کرنا، اک میں کتاب لکھ لئی اے۔ اچھا جی۔ تھوڑی جیہی رہ گئی اے، جیہڑی کہ سینہ بسینہ ساڈی بھائی مردانہ جی دی، جو ساڈے وڈیاں نے دسیا، جو اوہ میں لکھنی پئی، اردو چ لکھی، اوہدی ٹرانسلیٹ کرا رہیا گرمکھی چ۔ اوہ وی رائٹر نیں بڑے اچھے، تے اوہناں کول کرا رہیا۔ تے اوہدے وچ تہاڈا سہیوگ ساری سنگتاں دا، NGOs دا مینوں چاہیدا۔ چھپوانی تسیں، لکھ میں دتی۔
واہ جی۔
اوہدے چ ایہی گلاں ہون گیاں جیہڑیاں تہاڈے سامنے ہوندیاں پئیاں۔ اور اک ایہہ بہت وڈا کم ہو گیا کہ ساڈی 31ویں پیڑھی وی بہے گی نا، تے اوہ کتاب پڑھدی اردو، تے اوہ تہانوں دس سکے گی۔
ہاں، بالکل، بالکل۔
ہاں، ہن اسیں گلاں نال ای ظاہر ہونے کہ بھائی پتا لگے گا کہ بھائی مردانے دے آں۔ ٹھیک اے نا جی؟ اک مثال دے رہے آں کہ اوہ کتاب اردو چ لکھو، جیہڑا بچہ پڑھ لے گا، ہاں جی۔ اوہ پورا مردانے کا بن گیا، اوہ دسے گا سارا کجھ۔ تے کہن دا مقصد ایہہ ہیگا کہ ایہہ وی اک میں، ایہہ بابے نانک نے ای کم لیا۔ تے ایہہ تے جدوں وقت آئے گا تے چھپوانی وی سنگتاں نے آ، اوہدا جو وی اوہناں نے کرنا، ڈلیور وی اوہناں نے کرنا۔ تے اوہ اک کتاب ذاتی، کیونکہ میں کہہ رہیا لوکی اینے لے کے جاندے نیں، انٹرویو لے کے جاندے نیں، کیوں نہ ڈاکومنٹریاں وی بندیاں، کیوں نہ اسیں آپ اپنا حالات آپ لکھیے۔
بالکل، بہت ودھیا، بہت ودھیا۔
تے اوہ ایہہ وی تہاڈے وساطت نال کہ ایہنوں وی تسیں ہائی لائٹ کرنا کہ ایہنوں چھپوانی وی اے۔
بالکل جی، بالکل۔
بہت ودھیا گل اے، ورثہ جیہڑا
ضرور کوشش کراں گے سارے طرح، جداں جو سیوا لاؤ گے، جیویں کہو گے، اس طرح ہی ہوئے گا۔
والی پیڑھی نوں نسلاں تک رہے گا یاد، جیہڑا تسیں کتاب دے وچ اوہنوں سمیٹدے لگے او۔
سمیٹ تا، اردو چ سمیٹ تا، اوہدا گرمکھی چ ہوندا پیا۔
مطلب
اور ایہی اے میں
گرمکھی نہیں فیر جاندے جے بابے تے بانی ہن بابے دی بانی سن سن کے کنٹھ
اسیں تے ایتھے آ گئے نا، میری گل بابا جی، میری گل اوہ بابا جی جیہڑے سی نا ساڈے، اوہ تے اوتھوں دے سی پیدائش۔
بانی فیر
میں تہانوں سوال دا جواب دین لگا۔
جی، جی، جی۔
بابا جی ساڈے، اوہ اوتھوں دی پیدائش سی۔ ہاں جی۔ اسیں ہن ایتھوں دی پاکستان دی پیدائش آں۔ ہاں، ہاں۔ تے ایتھے ہن اوہ چیز کدوں ہوئے گی سی؟ ہاں، ہاں۔ لیکن آندی ہے۔ ہاں۔ اوہ قاعدے پڑھ پڑھ کے، لیکن ایہہ جیہڑا خزانہ سانوں ملیا نا، ایہہ خزانہ بھائی لال جی کول ملیا، میرے ابا جی کولوں۔
ہاں، ہاں، جی، جی۔
ابا جی، اوہناں نے تقریباً اینا لکھیا آ۔
واہ جی واہ۔
اک شبد نوں کوئی 40-40 جگہ لکھیا اوہناں نے پرماناں نال۔
کیا بات۔
اردو چ۔
تہاڈے واسطے نا جیہڑی پنجاب دی سنگت سیگی، اوہ کچھ تہاڈے واسطے گفٹ لے کے آئی اے۔
جی، جی۔ بہت دھنواد۔
تے میں سنیا وی ایہہ سارے اپنے میڈیا والے ای اے، میرے سارے دوست نیں بلاگر، جی۔ جنہاں نے دنیا تے آواز اٹھاؤنی اے۔ تے میں سنیا ایہناں دی حاضری دے وچ
ہاں جی، کوئی نہیں۔
بالکل جی، بالکل۔ ایہہ تہاڈا مان ستکار ای اے، جنا کو ਸੰਗਤ کر لئی اونا ای تھوڑا۔
ٹھیک ہے، ٹھیک ہے۔
ਸੋ ਨਿਹਾਲ। ਤੁਸੀਂ ਇਹਨਾਂ ਦੇ ਗੁੱਟ ਤੇ ਪਾਓ۔ ਇਹ ਭੈਣ ਭਰਾ ਦਾ ਰਿਸ਼ਤਾ ਹੋ ਗਿਆ। ਜਿਵੇਂ ਭੈਣ ਪੰਜਾਬੀ ਦੇ ਵਿੱਚ ਰੱਖੜੀ ਬੰਨ੍ਹਦੀ ਹੈ ਨਾ।
ਜੀ,
ਵਿਸਾਖੀ ਦੇ ਈਵੈਂਟ ਤੋਂ ਦੋ ਚੀਜ਼ਾਂ ਬਹੁਤ ਜ਼ਾਹਿਰੀ ਤੌਰ ਤੇ ਸਾਨੂੰ ਸਾਹਮਣੇ ਆਉਂਦੀਆਂ ਨੇ। ਇੱਕ ਚੀਜ਼ ਉਹ ਆਉਂਦੀ ਹੈ ਕਿ ਇਨਸਾਨ ਨੂੰ ਖੁਸ਼ੀ ਹੁੰਦੀ ਹੈ ਇੱਕ ਉਸ ਚੀਜ਼ ਦੀ ਜਦੋਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਾਂ ਮਿਲਣੇ ਦੀ ਉਮੀਦ ਹੋਵੇ ਤੇ ਉਹਦੇ ਅੰਦਰ ਇੱਕ ਉਮੀਦ ਦੀ ਕਿਰਨ
ਲਓ ਜੀ, ਇਹ ਤੁਸੀਂ ਸਵਾਲ ਪੁੱਛ ਰਹੇ ਸੀ, ਇਹ ਜੇ ਸੰਗਤਾਂ ਦਾ ਪਿਆਰ ਤੇ ਜਿਹੜਾ ਹੁਣ ਪਹਿਲੋਂ ਵੀ ਸੀ ਤੇ ਹੁਣ ਜ਼ਿਆਦਾ ਹੈ। ਤੇ ਇਹ ਸਾਰੀ ਸੰਗਤ ਬਹੁਤ ਪਿਆਰ ਵਾਲੀ ਹੈ ਤੇ ਇਹ ਭਾਈ ਮਰਦਾਨਾ ਜੀ ਦੀ ਅੰਸ਼ ਬੰਸ ਨੂੰ ਬਹੁਤ ਪਿਆਰ ਕਰਦੀ ਹੈ, ਬਹੁਤ ਲਾਡ ਕਰਦੀ ਹੈ, ਜਿਵੇਂ ਬਾਬਾ ਨਾਨਕ ਜੀ ਲਾਡ ਕਰਦੇ ਸੀ। ਤੇ ਆਪਣੇ ਵੱਲੋਂ ਅਸੀਂ ਭਾਈ ਮਰਦਾਨਾ ਜੀ ਵੱਲੋਂ
ਪੰਜਾਬ ਦੇ ਲੋਕ ਇਸ ਵਾਸਤੇ ਮਨਾਉਂਦੇ ਸੀ ਕਿਉਂਕਿ ਉਹਨਾਂ ਦਾ ਖੁਸ਼ੀ ਦਾ ਦਿਹਾੜਾ, ਖੁਸ਼ੀ ਦਾ ਮਹੀਨਾ ਹੁੰਦਾ ਸੀ। ਉਹ ਇਸ ਵਾਸਤੇ ਹੁੰਦਾ ਸੀ ਕਿ ਉਹ ਪੂਰੇ ਸਾਲ ਦੀ ਜਿਹੜੀ ਹੈ, ਉਹਨਾਂ ਦੀ ਜਿਹੜੀ ਮਿਹਨਤ ਹੁੰਦੀ ਸੀ, ਖਾਸ ਤੌਰ ਤੇ 6 ਮਹੀਨੇ ਦੀ ਮਿਹਨਤ, ਜਿਹਦੇ ਵਿੱਚ ਉਹਨਾਂ ਦੀ ਫਸਲ ਪੱਕਦੀ ਸੀ, ਉਹ ਪੱਕਣ ਤੋਂ ਬਾਅਦ ਉਹ ਫਲ ਉਹਨਾਂ ਦੇ ਘਰ ਆਉਂਦਾ ਸੀ ਤੇ ਉਹ ਇੱਕ ਖੁਸ਼ੀ ਮਨਾਉਂਦੇ ਸੀ।
ਵਾਹਿਗੁਰੂ ਜੀ ਕਾ
ਪੰਜਾਬ ਦੇ ਲੋਕ
ਬੋਲੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੇਕਿਨ ਤੁਸੀਂ ਦੇਖੋ, ਜਿਹੜੇ 10ਵੇਂ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਾਹਿਬ, ਉਹਨਾਂ ਦੀ ਸੋਚ
ਇਹ ਬੇਟੀ ਨਸੀਬ ਚੰਗੇ ਕਰੇ ਗੁਰੂ ਨਾਨਕ ਦੇਵ, ਚੜ੍ਹਦੀ ਕਲਾ 'ਚ ਰੱਖੇ, ਨਾਮ ਦਾਨ ਬਖਸ਼ੇ।
ਬਾਬਾ ਜੀ, ਆਹੀ ਅਰਦਾਸ ਬੇਨਤੀ ਕਰਿਓ, ਇਹ ਮੁਹੱਬਤ।